ਇੱਕ ਪਾਸੇ ਘੱਗਰ ਦਰਿਆ ਦਾ ਪੁਲ ਖੋਲ੍ਹਣ ਦੇ ਲਈ ਪੰਜਾਬ ਤੇ ਹਰਿਆਣਾ ਦੀਆਂ ਸਰਕਾਰਾਂ ਜਦੋਜਹਿਦ ਕਰ ਰਹੀਆਂ, ਪੁਲਿਸ ਪ੍ਰਸ਼ਾਸਨ ਲਗਾਤਾਰ ਕੰਮ ਕਰਦਾ ਹੈ, ਤਾਂ ਦੂਜੇ ਪਾਸੇ ਕੈਪਟਨ ਸਾਹਿਬ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ ਪੋਤੇ ਦੇ ਨਾਲ ਆਪਣੇ। ਸਰ, ਕਾਫੀ ਕੁਛ ਹੈ ਇਹਦੇ ਵਿੱਚ, ਕੀ ਕੀ ਲੈ ਕੇ ਆਏ ਹੋ ਬੈਗ 'ਚ?
ਇਹ ਚਾਹ ਪਾਣੀ ਦਾ ਅਰੇਂਜ ਕਰਿਆ ਕੁਝ ਬੰਦਿਆਂ ਵਾਸਤੇ। ਮੈਂ ਕਿਹਾ ਚਲੋ, ਫੋਨ ਆਇਆ ਸੀ ਵੈਸੇ ਸੈਕਟਰੀ ਸਾਹਿਬ ਦਾ ਵੀ ਆਓ ਤੁਸੀਂ ਸਰਪੰਚ ਸਾਹਿਬ ਵੀ ਅਮ, ਚਲੋ ਸਾਡੀ ਥੋੜੀ ਹੈਲਪ ਵੀ ਕਰੋ ਤੇ ਕੋਈ ਚਾਹ ਪਾਣੀ ਵੀ ਲੈ ਕੇ ਆਓ। ਤਾਂ ਆਏ।
ਤੁਹਾਡੇ ਤੁਹਾਡੇ ਕਿਸਾਨਾਂ ਨੂੰ ਤਾਂ ਦੀਆਂ ਟਰਾਲੀਆਂ ਇੱਥੋਂ ਧੂ ਧੂ ਕੇ ਲੈ ਗਏ।
ਚਲੋ ਦੇਖੋ, ਬਾਰਾਂ ਤੇਰਾਂ ਮਹੀਨੇ ਤੋਂ ਸੰਘਰਸ਼ ਚੱਲ ਰਿਹਾ ਸੀ, ਠੀਕ ਹੈ, ਸੰਘਰਸ਼ 'ਚ ਕਾਮਯਾਬ ਨਹੀਂ ਹੋਏ ਕਿਸਾਨ, ਉਹ ਵੀ ਮਾੜੀ ਗੱਲ ਹੈ। ਪਰ ਉਹਦੇ 'ਚ ਦੇਖੋ ਜੀ, ਅਮ, ਅਗਰ ਇਹ ਲੋਕਲ ਏਰੀਆ ਨੂੰ ਦੇਖੀਏ ਕਿ ਮੈਂ ਲੋਕਲ ਏਰੀਆ ਤੋਂ ਬਿਲੋਂਗ ਕਰਦਾ, ਬਪ- ਬਪਰੌਰ ਤੋਂ, ਮੇਰਾ ਪਿੰਡ ਇੱਥੋਂ ਪਿੱਛੇ ਤਕਰੀਬਨ ਦੋ ਕਿਲੋਮੀਟਰ ਤੇ ਹੈ, ਠੀਕ ਹੈ। ਅਗਰ ਉਸ ਚੀਜ਼ ਨੂੰ ਦੇਖੀਏ ਤਾਂ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਸੀ, ਬਹੁਤ ਜ਼ਿਆਦਾ। ਬਾਰਾਂ ਤੇਰਾਂ ਮਹੀਨੇ ਤੋਂ ਕਦੇ ਅਮ, ਇੱਧਰ ਦੀ ਜਾ, ਕਦੇ ਇੱਧਰ ਦੀ ਜਾ, ਦਸ ਦਸ ਬਾਰਾਂ ਬਾਰਾਂ ਕਿਲੋਮੀਟਰ ਕੱਚਾ ਏਰੀਆ, ਬੁਰੇ ਹਾਲ, ਬਾਂਕੇ ਦਿਹਾੜੇ, ਬਹੁਤ ਜ਼ਿਆਦਾ ਇੱਥੇ ਕੈਜੁਅਲਟੀਆਂ ਹੋਈਆਂ, ਉਹਨਾਂ ਨੂੰ ਸਹੀ ਟਾਈਮ ਤੇ ਇਵੈਕੂਏਟ ਨਹੀਂ ਕਰ ਸਕੇ ਔਰ ਇਸ ਕਰਕੇ ਅਮ, ਕਾਫੀ ਨੁਕਸਾਨ ਸੀ। ਇਹ ਖੁੱਲਣ ਦੇ ਨਾਲ ਕਾਫੀ ਅਮ, ਆਮ ਅਮ, ਲੋਕਾਂ ਨੂੰ ਫਾਇਦਾ ਹੋਵੇਗਾ ਇਹਦਾ।
ਤੁਸੀਂ ਆਰਮੀ ਚੋਂ ਕੈਪਟਨ ਰਿਟਾਇਰ?
ਯੈਸ ਯੈਸ ਮੈਂ ਆਰਮੀ ਤੋਂ ਕਪਤਾਨ ਤੋਂ ਰਿਟਾਇਰ ਹਾਂ।
ਅੱਛਾ, ਕੈਪਟਨ ਰਿਟਾਇਰਡ ਹੋ। ਤਾਂ ਕ- ਕਪਤਾਨ ਸਾਹਿਬ, ਕਿਵੇਂ ਦੇਖਦੇ ਹੋ, ਇਹ ਬੰਦ ਹੋਣਾ ਚਾਹੀਦਾ ਸੀ?
ਯੈਸ।
ਕਿਸਾਨ ਦੂਜੇ ਪਾਸੇ ਮੰਗਾਂ ਨੂੰ ਬੈਠੇ ਸੀ, ਤਾਂ ਪੂਰੇ ਸਿਨੈਰੀਓ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਬੰਦ, ਹਾਂ, ਮੈਂ ਖੇਤੀ ਕਰਦਾ, ਤਕਰੀਬਨ ਪੰਦਰਾਂ ਕਿੱਲੇ ਦੀ ਮੇਰੀ ਖੇਤੀ ਹੈ, ਠੀਕ ਹੈ ਜੀ।
ਖੇਤੀ ਕਰਦੇ ਹੋ?
ਮੈਂ ਖੇਤੀ ਵੀ ਕਰਦਾ ਔਰ ਮੈਂ ਵੀ ਕਿਸਾਨ ਹੀ ਹਾਂ, ਠੀਕ ਹੈ। ਪਰ ਹੁਣ ਕੀ ਕਰੀਏ, ਮਜਬੂਰੀਆਂ ਹੁੰਦੀਆਂ, ਕਿਸਾਨਾਂ ਦੀਆਂ ਮਜਬੂਰੀਆਂ ਸੀ, ਸਰਕਾਰ ਦੀਆਂ ਵੀ ਮਜਬੂਰੀਆਂ ਸੀ, ਜਿਹੜੀਆਂ ਹੁਣ ਅਮ, ਹਰ ਇੱਕ ਪੰਦਰਾਂ ਫਸਲਾਂ ਤੇ MSP, ਠੀਕ ਹੈ, ਸਰਕਾਰ ਨਹੀਂ ਦੇ ਸਕਦੀ, ਸਰਕਾਰ ਦੀ ਮਜਬੂਰੀ, ਕੋਈ ਬਜਟ ਹੁੰਦਾ, ਠੀਕ ਹੈ। ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਮਤਲਬ ਕਾਫੀ ਚੀਜ਼ਾਂ ਦੇ ਅਮ, ਇਹਦੇ ਚ ਨੁਕਸਾਨ ਹੋਏ ਕਿਸਾਨਾਂ ਦੇ ਵੀ।
ਤੁਸੀਂ ਕਦੇ ਇੱਥੇ ਧਰਨੇ ਤੋਂ ਆਏ ਹੋ?
ਧਰਨੇ ਤੇ ਆਉਂਦਾ ਰਿਹਾ ਮੈਂ, ਰੈਗੂਲਰ ਤਾਂ ਨਹੀਂ ਬੈਠਾ ਹੈਗਾ, ਮੈਂ ਐਵੇਂ ਕਹਿ ਮੈਂ ਇੱਥੇ ਚੌਵੀ ਘੰਟੇ ਰਿਹਾ, ਪਰ ਆਉਂਦੇ ਜਾਂਦੇ ਰਹੇ, ਗੇੜਾ ਮਾਰਦੇ ਰਹੇ ਹਾਂ, ਥੋੜੀ ਬਹੁਤੀ ਮਦਦ ਵੀ ਕਰਦੇ ਰਹੇ ਹਾਂ।
ਤੁਸੀਂ ਕਿਹਾ ਨਹੀਂ ਆਗੂਆਂ ਨੂੰ, ਪ- ਸਰਵਣ ਸਿੰਘ ਪੰਧੇਰ ਬੈਠੇ ਸੀ, ਵੀ ਸਰਕਾਰ ਦੀ ਮਜਬੂਰੀ, ਉਹ MSP ਨਹੀਂ ਦੇ ਸਕਦੇ, ਆਪਾਂ ਨੂੰ ਨਹੀਂ ਬੈਠਣਾ ਚਾਹੀਦਾ?
ਉਹ ਕਹਿੰਦੇ ਨਹੀਂ ਅਸੀਂ ਲਾਵਾਂਗੇ, ਅਸੀਂ ਲਵਾਂਗੇ। ਮੈਂ ਕਿਹਾ ਵੀ ਤੁਸੀਂ ਪਹਿਲਾਂ ਕਿਉਂ ਨਹੀਂ ਲਈ? ਬਾਰਾਂ ਮਹੀਨੇ ਉੱਥੇ, ਤੇਰਾਂ ਮਹੀਨੇ ਦਿੱਲੀ ਵੀ ਰਹੇ ਤੁਸੀਂ ਉਦੋਂ।
ਇਹ ਸਵਾਲ ਕੀਤਾ?
ਹਾਂਜੀ ਹਾਂ, ਸਵਾਲ ਹੋਏ ਆ, ਬਿਲਕੁਲ ਹੁੰਦੇ ਰਹਿੰਦੇ ਸੀ, ਠੀਕ ਹੈ, ਵੀ ਤੁਸੀਂ ਉੱਥੋਂ ਕਿਉਂ ਨਹੀਂ ਆਪਣੀ ਕਲੀਅਰ ਚਿੱਟ ਲੈ ਕੇ ਆਏ?
ਇਹ ਸਵਾਲ
ਉੱਥੋਂ ਰਿਟਰਨ ਚ ਲੈਣਾ ਸੀ ਤਾਂ ਉੱਠਦੇ। ਉਦੋਂ ਤਾਂ ਤੁਸੀਂ ਕਹਿੰਦੇ ਸੀ ਸਮਝੌਤਾ ਹੋ ਗਿਆ, ਸਮਝੌਤਾ ਹੋ ਗਿਆ, ਚੱਲੀਏ ਚੱਲੀਏ, ਬਸ ਆਪਣੀਆਂ ਮੰਗਾਂ ਮੰਨੀਆਂ ਗਈਆਂ, ਠੀਕ ਹੈ। ਅੱਜ ਹੁਣ ਤੁਸੀਂ ਫੇਰ ਇਹ ਕੰਡੇ ਬੀਜ ਤੇ, ਠੀਕ ਹੈ। ਪਰ ਉਹ ਕਹਿੰਦੇ ਸਾਨੂੰ ਧੋਖੇ 'ਚ ਰੱਖਿਆ ਗਿਆ।
ਕਿਹੜੇ ਕੰਡੇ ਬੀਜੇ ਗਏ ਤੁਹਾਡੇ ਹਿਸਾਬ ਨਾਲ?
ਕੰਡੇ ਇਹੀ ਬੀਜੇ ਗਏ ਕਿ ਹਾਂ ਕਰਕੇ ਬਾਅਦ ਚ ਮੁੱਕਰ ਗਏ। ਕੰਡੇ ਇਹੀ ਹੈ, ਇਹਨਾਂ ਨੂੰ ਕੰਡੇ ਕਹਿੰਦੇ ਪੰਜਾਬੀ।
ਰਸਤਾ ਖੋਲ੍ਹਣਾ ਚੰਗੀ ਗੱਲ ਹੈ ਜੀ?
ਬਹੁਤ ਵਧੀਆ ਗੱਲ ਹੈ, ਬਹੁਤ ਸਰਕਾਰ ਦਾ ਸ਼ਲਾਘਾਯੋਗ ਕਦਮ ਹੈ, ਬਹੁਤ ਵਧੀਆ ਹੋਇਆ।
ਕਿਸਾਨਾਂ ਨੂੰ ਰਸਤੇ ਬੰਦ ਨਹੀਂ ਕਰਨੇ ਚਾਹੀਦੇ, ਧਰਨੇ ਨੇ।
ਨਹੀਂ ਕਰਨੇ ਚਾਹੀਦੇ। ਦੇਖੋ ਆਪਣੀ ਹਰ ਇੱਕ ਬੰਦੇ ਦੀ ਆਪੋ ਆਪਣੀ ਡਿਮਾਂਡਸ ਨੇ, ਹੈਂ, ਉਹ ਸਰਕਾਰ ਨਹੀਂ ਪੂਰੀ ਕਰ ਸਕਦੀ, ਠੀਕ ਹੈ। ਪਰ ਉਹ ਅਗਰ ਪੂਰੀ ਕਰਾਉਣੀ ਤਾਂ ਉਹਦਾ ਵੀ ਕੋਈ ਤੌਰ ਤਰੀਕਾ ਹੈ, ਕਿਸੇ ਪਲੇਟਫਾਰਮ ਤੇ ਬੈਠਣ, ਸਰਕਾਰ ਦੇ ਨਾਲ ਗੱਲਬਾਤ ਕਰਨ। ਇਹ ਥੋੜੀ ਹੁੰਦਾ ਹੈ ਕਿ ਆਮ ਪਬਲਿਕ ਨੂੰ ਤੰਗ ਕਰਕੇ ਫੈਸਲੇ ਹੱਲ ਨਹੀਂ ਹੁੰਦੇ ਹੈਗੇ।
ਠੀਕ ਹੈ। ਇਹ ਸਰਪੰਚ ਸਾਹਿਬ ਨੇ, ਆਰਮੀ ਚੋਂ ਕੈਪਟਨ ਰਿਟਾਇਰਡ ਨੇ ਤੇ ਕਿਸਾਨ ਨੇ। ਕਹਿੰਦੇ ਪੰਦਰਾਂ ਕਿੱਲਿਆਂ ਦੀ ਖੇਤੀ ਕਰਦਾ ਹੈ, ਆਮ ਪਬਲਿਕ ਨੂੰ ਤੰਗ ਕਿਉਂ ਕਰਨਾ ਹੈ? ਪਲੇਟਫਾਰਮ ਤੇ ਬੈਠ ਕੇ ਕਿਸਾਨਾਂ ਨਾਲ ਸਰਕਾਰ ਦੀ ਗੱਲ ਹੋ ਜਾਣੀ ਚਾਹੀਦੀ ਆ। ਕਹਿੰਦੇ ਦਿੱਲੀ ਤੋਂ ਕਿਉਂ MSP ਲੈ ਕੇ ਨਹੀਂ ਆਏ, ਹੁਣ ਇੱਥੇ ਬੈਠਣ ਦਾ ਫਾਇਦਾ ਕੀ ਹੈ? ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, daily post punjabi.